Mukerian ਨਜ਼ਦੀਕੀ ਪਿੰਡ ਪੋਤਾ ਵਿਖੇ ਇੱਕੋ ਰਾਤ ਵਿੱਚ ਦੋ N R I ਪਰਿਵਾਰਾਂ ਦੇ ਘਰਾਂ ਵਿੱਚ ਘਰ ਮਾਲਕਾਂ ਦੀ ਗੈਰ ਮੌਜੂਦਗੀ ਵਿੱਚ ਅਣਪਛਾਤਿਆਂ ਵੱਲੋਂ ਚੋਰੀ ਦੀ ਘਟਨਾ ਨੂੰ ਅੰਜਾਮ ਦੇਣ ਤੇ ਸੋਨੇ ਦੇ ਗਹਿਣੇ ਅਤੇ ਨਕਦੀ ਚੋਰੀ ਕੀਤੇ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਗੱਲਬਾਤ ਰਾਹੀਂ ਦਵਿੰਦਰ ਸਿੰਘ ਡਾਲੋਵਾਲ ਨੇ ਦੱਸਿਆ ਕਿ ਉਹਨਾਂ ਦੇ ਰਿਸ਼ਤੇਦਾਰ ਭਜਨ ਸਿੰਘ ਪਰਿਵਾਰ ਸਮੇਤ ਇਟਲੀ ਰਹਿੰਦੇ ਹਨ ਅਤੇ ਘਰ ਦੀ ਦੇਖ-ਰੇਖ ਉਹਨਾਂ ਵੱਲੋਂ ਕੀਤੀ ਜਾਂਦੀ ਹੈ। ਉਹਨਾਂ ਦੱਸਿਆ ਕਿ ਅੱਜ ਉਹਨਾਂ ਨੂੰ ਫੋਨ ਰਾਹੀਂ ਸੂਚਨਾ ਮਿਲਣ ਤੇ ਜਦੋਂ ਉਹਨਾਂ ਨੇ ਆ ਕੇ ਦੇਖਿਆ ਤਾਂ ਘਰ ਦੇ ਉੱਪਰਲੇ ਕਮਰੇ ਦਾ ਦਰਵਾਜ਼ਾ ਖੁੱਲ੍ਹਾ ਸੀ ਅਤੇ ਘਰ ਦਾ ਸਮਾਨ ਖਿਲਰਿਆ ਹੋਇਆ ਸੀ ਅਤੇ ਘਰ ਵਿੱਚ ਸੋਨੇ ਦੇ ਗਹਿਣੇ ਅਤੇ ਨਕਦੀ ਗਾਇਬ ਸੀ। ਉਹਨਾਂ ਦੱਸਿਆ ਕਿ ਚੋਰ ਜਾਂਦੇ ਸਮੇਂ ਘਰ ਵਿੱਚ ਲੱਗੇ ਸੀਸੀਟੀਵੀ ਕੈਮਰੇ ਦਾ DVR ਵੀ ਨਾਲ ਲੈ ਗਏ। ਇਸੇ ਤਰ੍ਹਾਂ ਦੂਸਰੇ NRI ਪਰਿਵਾਰ ਦੇ ਭਰਾ ਨੇ ਦੱਸਿਆ ਕਿ ਉਹਨਾਂ ਦਾ ਭਰਾ ਵੀ ਪਰਿਵਾਰ ਸਮੇਤ ਕੈਨੇਡਾ ਰਹਿੰਦੇ ਹਨ ਅਤੇ ਅੱਜ ਉਹਨਾਂ ਨੂੰ ਘਰ ਵਿੱਚ ਚੋਰੀ ਹੋਣ ਬਾਰੇ ਪਤਾ ਲੱਗਿਆ, ਜਿਸ ਵਿੱਚ ਘਰ ਦੀਆਂ ਅਲਮਾਰੀਆਂ ਵਿੱਚ ਰੱਖੇ ਸੋਨੇ ਦੇ ਗਹਿਣੇ ਅਤੇ ਨਕਦੀ ਚੋਰੀ ਹੋ ਗਈ। ਚੋਰੀ ਦੀਆਂ ਵਾਰਦਾਤਾਂ ਦੇ ਸ਼ਿਕਾਰ ਪਰਿਵਾਰਾਂ ਦੇ ਰਿਸ਼ਤੇਦਾਰਾਂ ਨੇ ਪ੍ਰਸ਼ਾਸਨ ਪਾਸੋਂ ਚੋਰਾਂ ਨੂੰ ਜਲਦ ਕਾਬੂ ਕਰਨ ਦੀ ਮੰਗ ਕੀਤੀ ਹੈ। ਦੂਜੇ ਪਾਸੇ ਇਹਨਾਂ ਚੋਰੀਆਂ ਸੰਬੰਧੀ ਐਸਐਚਓ ਪ੍ਰਮੋਦ ਕੁਮਾਰ ਹੋਰਾਂ ਦੱਸਿਆ ਕਿ NRI ਪਰਿਵਾਰਾਂ ਦੇ ਘਰ ਹੋਈਆਂ ਚੋਰੀਆਂ ਸੰਬੰਧੀ ਵੱਖ-ਵੱਖ ਪਹਿਲੂਆਂ ਤੇ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਅਤੇ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ। News Charda Punjab ਲਈ ਧਰਮਚੰਦ ਮੁਕੇਰੀਆਂ।
ਮੇਰਾ ਨਾਮ ਦਵਿੰਦਰ ਸਿੰਘ ਹੈ। ਮੇਰਾ ਪਿੰਡ ਜਿਹੜਾ ਡਾਲੋਵਾਲ ਹੈ, ਇਹ ਪਿੰਡ ਪੋਤਾ ਆ ਸਾਡਾ। ਮੇਰੇ ਸਾਰੇ ਫੁੱਫੜ ਜੀ ਲੱਗਦੇ ਇਹ। ਇਹ ਪੂਰਾ ਪਰਿਵਾਰ ਜਿਹੜਾ ਬਾਹਰ ਇਟਲੀ ਰਹਿੰਦੇ ਆ ਤੇ ਇਹਨਾਂ ਦੀ ਜਿਹੜੇ ਘਰ ਦੀ ਦੇਖ ਰੇਖ ਹੈ ਅਸੀਂ ਕਰਦੇ ਹਾਂ। ਔਰ ਸਾਨੂੰ ਅਚਾਨਕ ਅੱਜ ਸਵੇਰੇ ਇੱਥੋਂ ਫੋਨ ਗਿਆ ਸੀ ਨਾਲ ਦੇ ਗੁਆਂਢੀਆਂ ਤੋਂ। ਉਹਨਾਂ ਨੇ ਦੱਸਿਆ, ਫੋਨ ਕੀਤਾ ਕਿ ਉੱਪਰਲਾ ਜਿਹੜਾ ਰੂਮ ਹੈ ਉਹ ਖੁੱਲ੍ਹਾ ਪਿਆ ਦਰਵਾਜ਼ਾ। ਤੇ ਜਦੋਂ ਉਹਨਾਂ ਨੇ ਫੋਨ ਕੀਤਾ, ਜਦੋਂ ਅਸੀਂ ਇੱਥੇ ਆ ਕੇ ਚੈੱਕ ਕੀਤਾ ਤਾਂ ਜਿਹੜੀ ਰਾਤ ਇੱਥੇ ਜਿਹੜੀ ਚੋਰੀ ਹੋਈ ਹੋਈ ਸੀ ਇੱਥੇ। ਤੇ ਜਿਹੜੀਆਂ ਦੋ ਮੁੰਦੀਆਂ ਰਿੰਗ ਸੀਗੀਆਂ ਸੋਨੇ ਦੀਆਂ ਚਾਰ ਚਾਰ ਗ੍ਰਾਮ ਦੀਆਂ, ਉਹ ਲੈ ਗਏ ਆ। ਕੁਛ ਵੀਹ ਹਜ਼ਾਰ ਕੈਸ਼ ਸੀ ਨਗਦ, ਉਹ ਲੈ ਗਏ ਆ। ਇੱਕ ਬਾਲੀਆਂ ਲੈ ਗਏ ਇੱਥੇ। ਔਰ ਕੈਮਰੇ ਦਾ ਜਿਹੜਾ DVR ਉਹ ਡਿਸਕ ਵਿੱਚੋਂ ਉਹ ਲੈ ਗਏ ਕੱਢ ਕੇ ਜੀ। ਕੈਮਰੇ ਵਗੈਰਾ ਲੱਗੇ ਆ, ਸਾਹਮਣੇ ਸਾਈਡ ਤੇ ਗੁਰਦੁਆਰਾ ਸਾਹਿਬ ਹੈ, ਉਧਰ ਕੈਮਰੇ ਲੱਗੇ ਆ, ਲੇਕਿਨ ਪੁਲਿਸ ਆਈ ਹੈ, ਉਹ ਇਨਕੁਆਇਰੀ ਕਰਦੀ ਵੀ, ਕੈਮਰੇ ਦੀ ਛਾਣਬੀਣ ਕਰਦੀ ਪਈ ਹੈ। ਸਾਡੀ ਪ੍ਰਸ਼ਾਸਨ ਤੋਂ ਇਹ ਮੰਗ ਹੈ ਕਿ ਸਾਨੂੰ ਇਸ ਚੀਜ਼ ਦਾ ਇਨਸਾਫ ਮਿਲਣਾ ਚਾਹੀਦਾ ਔਰ ਇਹਦੀ ਇਨਕੁਆਇਰੀ ਪੱਕਾ ਹੋਣੀ ਚਾਹੀਦੀ ਹੈ।
ਪੋਤਾ ਜੀ, ਤੇ ਇਹ ਸਾਡੇ ਬ੍ਰਦਰ ਦਾ ਘਰ ਹੈ ਜਿੱਥੇ ਚੋਰੀ ਹੋਈ ਹੈ, ਤੇ ਉਹ ਕੈਨੇਡਾ ਰਹਿੰਦੇ ਆ। ਤੇ ਇਹ ਰਾਤ ਦੇ ਚੋਰੀ ਹੋਈ ਹੈ ਤੇ ਸਵੇਰੇ ਮੈਂ ਜਿੱਲੇ ਇੱਧਰ ਆ ਕੇ ਦੇਖਿਆ ਤੇ ਬਾਹਰਲਾ ਗੇਟ ਦਾ ਜਿੰਦਾ ਵੱਜਿਆ ਸੀਗਾ, ਤੇ ਜਦੋਂ ਜਿੰਦਾ ਖੋਲ੍ਹ ਕੇ ਦੇਖਿਆ ਤੇ ਮੈਂ ਤੇ ਬਾਕੀ ਜਿੰਦੇ ਟੁੱਟੇ ਪਏ ਸੀਗੇ। ਤੇ ਫਿਰ ਮੈਂ ਅ, ਖਲਾਰਾ ਦੇਖਿਆ ਤਾਂ ਬਹੁਤ ਪਿਆ ਸੀਗਾ। ਮੈਂ ਉਹਨਾਂ ਨੂੰ ਫੋਨ ਲਾਇਆ ਤੇ ਉਹਨਾਂ ਨੂੰ ਪੁੱਛਿਆ ਵੀ ਕੀ ਕੀ ਸੀਗਾ ਸਮਾਨ। ਉਹ ਕਹਿੰਦੇ ਇੱਕ ਚੈਨੀ ਸੀਗੀ ਤੇ ਅਲਮਾਰੀ 'ਚ ਇੱਕ ਅੰਗੂਠੀ ਸੀਗੀ ਤੇ ਕੋਈ ਨਗਦ ਸੀਗਾ ਦਸ ਪੰਦਰਾਂ ਦਸ ਪੰਦਰਾਂ ਹਜ਼ਾਰ ਰੁਪਈਆ। ਤੇ ਫਿਰ ਅਸੀਂ ਪੁਲਿਸ ਨੂੰ ਇਤਲਾਹ ਕਰ ਦਿੱਤੀ, ਸਰਪੰਚ ਨੂੰ ਵੀ ਦੱਸਿਆ।
ਤੇ ਉਹ ਮੌਕੇ ਤੇ ਪੁਲਿਸ ਮੌਕਾ ਦੇਖ ਕੇ ਚਲ ਗਈ ਹੈ ਤੇ ਹੁਣ ਦੇਖੋ ਕਾਰਵਾਈ ਸਾਡੀ ਕੀ ਹੁੰਦੀ ਹੈ। ਇਹ ਮੰਗ ਕਰਦੇ ਗੱਲ ਤੋਂ ਸਾਨੂੰ ਇਹਦਾ ਚੋਰ ਫੜੇ ਜਾਣ ਤੇ ਜੋ ਮੁਆਵਜ਼ਾ ਹੈਗਾ ਦਿੱਤਾ ਜਾਵੇ। ਮੇਰੇ ਲਾਗੇ ਕੋਈ ਕੈਮਰਾ ਨਹੀਂ ਹੈ ਤੇ ਲੱਗਾ ਤੇ ਗੁਰਦੁਆਰਾ ਸਾਹਿਬ ਲੱਗੇ ਆ, ਉਹ ਪਤਾ ਨਹੀਂ ਦੇਖਣੇ ਪੈਣਾ ਉੱਥੇ ਜਾ ਕੇ ਜੀ ਕੀ ਕੀ ਮਾਹੌਲ ਹੈ ਜਾਂ ਕੈਮਰੇ ਚੱਲਦੇ ਜਾਂ ਖਰਾਬ ਹੈ, ਉੱਥੇ ਪਤਾ ਲੱਗਣਾ ਜਾ ਕੇ।
ਠੀਕ। ਉੱਥੇ ਦੋ ਘਰ ਐਨ ਆਰ I ਨੇ ਹੈਗੇ, ਨਾਲ ਨਾਲ ਹੈਗੇ ਨੇ ਤੇ ਕੰਧ ਟੱਪ ਕੇ ਕੋਈ ਅੰਦਰ ਵੜਿਆ ਉਹਨਾਂ ਦੇ। ਉਹਦੇ ਵਿੱਚੋਂ ਇੱਕ ਘਰ ਜਿਹੜੇ ਕੈਨੇਡਾ ਰਹਿੰਦੇ ਨੇ ਲਸ਼ਕਰ ਸਿੰਘ ਹੋਣੀ, ਉਹਨਾਂ ਦੀ ਇੱਕ ਚੈਨੀ ਗਈ ਹੈ ਘਰੋਂ ਤੇ ਦੂਜਾ ਘਰ ਇਟਲੀ ਵਾਲੇ ਨੇ, ਉਹ ਹੈਗੇ ਸੁਖਵਿੰਦਰ ਸਿੰਘ ਹੋਣੀ, ਉਹਨਾਂ ਦੇ ਘਰੋਂ ਦੋ ਮੁੰਦਰੀਆਂ ਸੋਨੇ ਦੇ ਤੇ ਵੀਹ ਕੁ ਹਜ਼ਾਰ ਰੁਪਏ ਹੈਗੇ। ਵਾਰੀ ਦੇਖ ਰਹੇ ਹੁਣ ਕਰਕੇ ਬੰਦੇ ਲਾਏ ਆਪਣੇ ਸੋਰਸ ਲਾ ਕੇ ਚੈੱਕ ਕਰਕੇ ਜੋ ਬਣਦੀ ਕਾਰਵਾਈ ਕਰ ਰਹੇ। ਸੀਸੀਟੀਵੀ ਉਹਨਾਂ ਕੋਲ ਫੁਟੇਜ ਦੇਖਦੇ ਆ, ਉਹਨਾਂ ਜੇ ਮਿਲੇ ਉਹਨਾਂ ਕੋਲ ਕੋਈ, ਉਹਨਾਂ ਕੋਲ ਬਾਹਰ ਕੈਮਰੇ ਨੇ, ਉਹਨਾਂ ਨੇ ਲਿਆ ਸੀਗਾ ਉੱਥੇ ਵਾਈਫਾਈ ਕਨੈਕਸ਼ਨ, ਉਹ ਚੈੱਕ ਕਰ ਰਹੇ, ਉਹਨਾਂ ਕੋਲ ਲੀਡ ਹੈਗੀ ਆ, ਦੇਖਦੇ ਆ। ਬਾਕੀ ਉਹ ਸੁੱਤੇ ਪਏ ਸੀ, ਉਹ ਗੱਲ ਤਾਂ ਹੋਈ ਉਹਨਾਂ ਨੂੰ ਵੀ ਸੁੱਤੇ ਪਏ ਸੀ, ਕਹਿੰਦੇ ਦੇਖ ਕੇ ਦੱਸਦੇ ਹਾਂ, ਜੇ ਕੋਈ ਰਿਕਾਰਡਿੰਗ ਵਗੈਰਾ ਹੋਈ ਉੱਥੋਂ ਟਰੇਸ ਹੋ ਜਾਣਗੇ ਉਹਨਾਂ ਨੂੰ।